ਸਤਿ ਸ੍ਰੀ ਅਕਾਲ ਵੀ ਜੱਬਰੋ, ਕੀ ਹਾਲ ਏ? ਠੀਕ ਆ? ਤੇ ਬਈ ਟੈਸਲਾ ਵਾਲਿਆਂ ਨੇ ਖੋਜ ਕੱਢੀ ਆ ਅਡਾਸ ਫੀਚਰ ਦੀ, ਜਿਹਦੇ ਵਿੱਚ ਗੱਡੀ ਆਟੋਮੈਟਿਕ ਆਪਣੇ ਹਿਸਾਬ ਨਾਲ ਦੇਖ ਕੇ ਗ- ਚੱਲਦੀ ਹੈ। ਪਰ ਉਹਨਾਂ ਦੀ ਟੈਕਨੋਲੋਜੀ ਵਿੱਚ ਇੱਕ ਕਮੀ ਸੀ ਅੱਖਾਂ ਦੀ। ਅੱਖਾਂ ਤੋਂ ਬਿਨਾਂ ਗੱਡੀ ਕਿੱਦਾਂ ਦੇਖ ਲੂਗੀ, ਤੁਹਾਨੂੰ ਵੀ ਪਤਾ ਹੀ ਆ। ਤੇ ਬਈ ਅੱਖਾਂ ਦੀ ਕਮੀ ਪੂਰੀ ਕੀਤੀ ਆ ਜਲੰਧਰ ਵਿੱਚ ਸੋਹਣਾ ਆਟੋ ਵਾਲਿਆਂ ਨੇ। ਤੇ ਬਈ ਇਹ ਟੈਕਨੋਲੋਜੀ ਨੂੰ ਹਾਸਲ ਕਰਨ ਲਈ ਐਲੋਨ ਮਸਕ ਭਾਜੀ ਵੀ ਬਲੈਂਕ ਚੈੱਕ ਚੱਕੀ ਫਿਰਦਾ ਵਾ, ਪਰ ਸੋਹਣਾ ਆਟੋ ਵਾਲੇ ਵੀ ਮੰਨਦੇ ਨਹੀਂ। ਕਹਿੰਦੇ ਤੁਸੀਂ ਆਪਣੀ ਮੈਨੂਫੈਕਚਰਿੰਗ ਯੂਨਿਟ ਸਾਡੀ ਬੇਸਮੈਂਟ 'ਚ ਖੋਲ੍ਹ ਦਿਓ, ਫਿਰ ਸੋਚਿਆ ਜਾ ਸਕਦਾ। ਤੇ ਬਈ ਅੱਖਾਂ ਦੇ ਮੋਡ ਵੀ ਪੰਜ ਛੇ ਆ, ਤੁਸੀਂ ਆਪਣੇ ਮੂਡ ਦੇ ਹਿਸਾਬ ਨਾਲ ਅੱਖਾਂ ਦਾ ਰੰਗ ਸਿਲੈਕਟ ਕਰ ਸਕਦੇ ਆ। ਜੇ ਗੁੱਸੇ ਵਿੱਚ ਆ ਫੇਰ ਲਾਲ ਰੰਗ ਕਰ ਲਓ, ਹਰਾ, ਨੀਲਾ, ਪੀਲਾ, ਜਿੱਦਾਂ ਦਾ ਵੀ ਮੋਡ ਆ ਤੁਸੀਂ ਉੱਦਾਂ ਦਾ ਮੋਡ ਸਿਲੈਕਟ ਕਰ ਸਕਦੇ ਆ। ਤਾਂ ਹੀ ਐਲੋਨ ਮਸਕ ਮਗਰ ਪਿਆ ਹੋਇਆ, ਕਹਿੰਦਾ ਤੁਸੀਂ ਲਾਲ ਰੰਗ ਹੀ ਦੇ ਦਿਓ, ਇੰਨਾ ਹੀ ਬਹੁਤ ਆ ਮੇਰੇ ਲਈ। ਤੇ ਬਈ ਇਹ ਗੱਲਬਾਤ ਮੋਦੀ ਤੱਕ ਵੀ ਪਹੁੰਚ ਗਈ ਸੀ, ਪਰ ਉਹ ਹਜੇ ਸੌ ਪਰਸੈਂਟ ਇੰਪੋਰਟ ਡਿਊਟੀ ਤੇ ਅੜੇ ਹੋਏ ਆ। ਤਾਂ ਕਰਕੇ ਬਈ ਹੁਣ ਬਚੇ ਆ ਸੋਹਣਾ ਆਟੋ ਵਾਲੇ। ਵੈਸੇ ਬਈ ਮਜ਼ਾਕ ਨਾ ਮਜ਼ਾਕ ਰਿਹਾ, ਸੋਹਣੀ ਬਹੁਤ ਲੱਗੂਗੀ ਆਈਟਮ ਜੇ ਗੱਡੀ ਤੇ ਲਾ ਲਈ ਤੁਸੀਂ ਤਾਂ। ਯੂਨੀਵਰਸਲ ਸਾਈਜ਼ ਆ, ਜਿਹੜੀ ਮਰਜ਼ੀ ਗੱਡੀ ਤੇ ਲੱਗ ਜੂਗੀ। ਜਿੱਥੇ ਫੋਗ ਲਾਈਟਾਂ ਲੱਗਦੀਆਂ ਵਾ ਉੱਥੇ ਫਿੱਟ ਹੋ ਜੂਗੀਆਂ ਅੱਖਾਂ ਇਹ ਵਾਲੀਆਂ। ਤੇ ਕੰਮ ਹੈਗਾ ਵਾ ਸਾਰਾ ਅੱਧੇ ਘੰਟੇ ਦਾ, ਤੇ ਜਿੰਨੀ ਆਈਟਮ ਮਹਿੰਗੀ ਲੱਗਦੀ ਆ ਉਨੀ ਹੈ ਨੀਗੀ। ਬਹੁਤ ਛੋਟੀ ਜਿਹੀ ਅਮਾਉਂਟ 'ਚ ਗੱਡੀ ਤੁਹਾਡੇ ਨੂੰ ਅੱਖਾਂ ਪ੍ਰਦਾਨ ਹੋ ਜੂਗੀਆਂ। ਤੇ ਬਾਈ ਇਹ ਅੱਖਾਂ ਦਾ ਕੈਂਪ ਡੇਲੀ ਸੋਹਣਾ ਆਟੋ ਵਾਲਿਆਂ ਦੇ ਲੱਗਦਾ ਵਾ ਬੀ ਐਮ ਸੀ ਚੌਂਕ ਜਲੰਧਰ। ਤੇ ਬਾਕੀ ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਨੰਬਰ ਦਿੱਤਾ, ਸੰਪਰਕ ਕਰ ਲਿਓ।